ਜਦੋਂ ਕੁਦਰਤ ਦੀ ਮਾਰ ਪੈਂਦੀ ਆ ਤੇ ਬੰਦਾ ਬਹੁਤ ਮਜਬੂਰ ਹੋ ਜਾਂਦਾ ਏ, ਖਾਸ ਕਰਕੇ ਇਸ ਇਲਾਕੇ ਦੇ ਵਿੱਚ ਜਿੱਥੇ ਸਤਲੁਜ ਤੇ ਬਿਆਸ, ਚਿੱਟੀ ਵੇਈਂ ਤੇ ਕਾਲੀ ਵੇਈਂ ਇਹ ਜੁੜਦੇ ਆ। ਐਤਕੀ ਇਸ ਕਰਕੇ ਥੋੜਾ ਜਿਹਾ ਬਚਾਅ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਘੱਟ ਆ। ਜਿਸ ਤਰ੍ਹਾਂ ਦਰਿਆ ਬਿਆਸ ਦੇ ਵਿੱਚ ਪਾਣੀ ਆਇਆ ਤੇ ਇਹ ਬਹੁਤ ਵੱਡਾ ਜਿਹੜੀ ਹੈਗੀ ਅੱਗੇ ਵਾਂਗੂ ਸਮੱਸਿਆ ਖੜੀ ਹੋ ਸਕਦੀ ਸੀ, ਪਰ ਗੁਰੂ ਨੇ ਕਿਰਪਾ ਕੀਤੀ ਹੈ, ਇਸ ਵੇਲੇ ਪਾਣੀ ਜਿਹੜਾ ਹੈਗਾ ਘਟ ਰਿਹਾ ਬਿ- ਬਿਆਸ ਦੇ ਵਿੱਚੋਂ ਵੀ, ਤੇ ਅੱਗੇ ਥੋੜੇ ਦਿਨ ਬਾਰਿਸ਼ ਜੇ ਠੀਕ ਰਵੇ ਤਾਂ ਹਾਲਾਤ ਬਿਲਕੁਲ ਬਦਲ ਜਾਣਗੇ। ਅੱਜ ਵੀ ਬਹੁਤ ਝੋਨੇ ਜਿਹੜੇ ਹੈਗੇ ਦਿਸਣ ਲੱਗ ਪਏ, ਪਰ ਇਹ ਸਾਡੇ ਵੀਰ ਅਹ, ਪਿੰਡ ਇਹਨਾਂ ਦਾ ਹੈ ਗੱਟੀ ਰਾਏਪੁਰ ਪੱਕਾ ਕੋਠਾ, ਤੇ ਇਹ ਸਾਰੇ ਪਿਛਲੀ ਵਾਰ ਉੱਨੀ ਵਿੱਚ ਵੀ ਤੇ ਤੇਈ ਵਿੱਚ ਵੀ ਇਹ ਪੂਰੇ ਹੜ੍ਹਾਂ ਦਾ ਸ਼ਿਕਾਰ ਸੀਗੇ, ਤੇ ਉੱਥੇ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ। ਤੇ ਇਹਨਾਂ ਨੂੰ ਪਤਾ ਕਿ ਜਦੋਂ ਪਾਣੀ ਦੇ ਵਿੱਚ ਘਿਰਿਆ ਹੋਵੇ ਤਾਂ ਉਹਦੀ ਮੁਸੀਬਤ ਕਿੰਨੀ ਹੁੰਦੀ ਹੈ ਤੇ ਕਿੰਨੀ ਅਹ, ਜਦੋਂ ਸਾਰੀ ਫਸਲ ਵੀ ਡੁੱਬ ਜਾਵੇ, ਕਿਸਾਨ ਕੋ ਪੱਠੇ ਵੀ ਨਾ ਪਾਉਣ ਵਾਲੇ ਹੋਣ, ਉਹਦੀ ਦਸ਼ਾ ਕੀ ਹੁੰਦੀ ਹੈ। ਸੋ ਇਹਨਾਂ ਨੇ ਕੱਲ ਵੀ ਅਹ, ਪਰਸੋਂ ਵੀ ਅਹ, ਜਿਹੜੀ ਹੈ ਪੱਠਿਆਂ ਦੀ ਟਰਾਲੀ ਘਲਾਈ ਆ, ਹੁਣ ਫਿਰ ਇਹ ਚਾਰ ਲੈ ਕੇ ਆਏ ਆ। ਇਹ ਆਪ ਉੱਥੇ ਨਾਲ ਜਾ ਕੇ ਉਹਨਾਂ ਕਿਸਾਨਾਂ ਦੇ ਘਰਾਂ ਤੱਕ ਪਹੁੰਚਾਉਣਗੇ ਇਹ ਕਿਸ਼ਤੀਆਂ ਦੇ ਵਿੱਚ, ਜਿੱਥੇ ਹਜੇ ਟਰਾਲੀ ਨਹੀਂ ਜਾ ਸਕਦੀ। ਸੋ ਅਹ, ਪਿੱਛੇ ਟਰਾਲਿਆਂ ਜਿਹੜੀ ਹੈਗੀ ਆ ਪੱਠਿਆਂ ਦੀ ਵੀ ਆ ਰਹੀ ਹੈ, ਜਿਹੜੇ ਕੁਤਰ ਕੇ ਆਪਾਂ ਪਾ ਸਕਦੇ ਆ, ਇਹ ਉਹਨਾਂ ਨੂੰ ਅਹ, ਜਿਹੜਾ ਹੈ ਦੇ ਸਕਦੇ ਆ ਜਿਹੜੇ ਅਹ, ਦੂਰ ਜਿਹੜੇ ਕਿਸ਼ਤੀ ਵਿੱਚ ਲਿਜਾਣ ਵਾਲੇ ਆ। ਸੋ ਅਹ, ਹਮਦਰਦੀ ਜਿਹੜੀ ਹੈ ਸਾਡੇ ਲੋਕਾਂ ਦੇ ਵਿੱਚ, ਗੁਰੂ ਪਾਤਸ਼ਾਹ ਨੇ ਅਹ, ਜਿਹੜਾ ਹੈ ਸਰਬੱਤ ਦੇ ਭਲੇ ਦੀ ਜਿਹੜੀ ਗੱਲ ਆ, ਅਸੀਂ ਹਮੇਸ਼ਾ ਸਾਰਿਆਂ ਦਾ ਭਲਾ ਲੋਚਦੇ ਹਾਂ, ਤੇ ਜਦੋਂ ਕੋਈ ਇਹੋ ਜਿਹੀ ਦੁੱਖ ਤਕਲੀਫ ਆਵੇ ਫਿਰ ਅਸੀਂ ਮੋਹਰੇ ਹੋ ਕੇ ਖੜਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਇਹ ਪੀੜਾ ਦਾ ਪਤਾ ਕਿ ਜਦੋਂ ਅਹ, ਫਸਲ ਸਾਰੀ ਡੁੱਬੀ ਹੋਵੇ ਤੇ ਆਲੇ ਦੁਆਲੇ ਪਾਣੀ ਹੋਵੇ ਤੇ ਫਿਰ ਜੇ ਕੋਈ ਉਹਦੀ ਆਣ ਕੇ ਬਾਂਹ ਫੜਦਾ, ਉਹ ਕਿੰਨਾ ਸਕੂਨ ਮਿਲਦਾ। ਸੋ ਕੱਲ ਵੀ ਅਸੀਂ ਇਹਨਾਂ ਅਹ, ਅਹ, ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਜਿਸ ਦਿਨ ਤੋਂ ਇੱਥੇ ਅਹ, ਬੰਨ੍ਹ ਦਾ ਜਿਹੜਾ ਹੈ ਹਜੇ ਟੁੱਟਿਆ ਨਹੀਂ ਸੀ, ਉਸ ਵੇਲੇ ਤੋਂ ਅਹ, ਇੱਥੇ ਸੇਵਾਦਾਰ ਲੱਗੇ ਹੋਏ ਆ, ਪਰ ਪਾਣੀ ਜ਼ਿਆਦਾ ਵਧਣ ਕਰਕੇ, ਛੋਟੇ ਬੰਨ੍ਹ ਹੋਣ ਕਰਕੇ ਟੁੱਟ ਗਿਆ। ਸੋ ਪਰ ਹੁਣ ਵੀ ਜਿਹੜੀ ਹੈਗੀ ਹੈ ਲਗਾਤਾਰ ਕਿਸ਼ਤੀਆਂ ਦੇ ਨਾਲ ਇਹਨਾਂ ਨੂੰ ਲਿਆਉਣ ਦੀ ਸੇਵਾ ਉੱਥੇ ਸਰਕਾਰ ਵੱਲੋਂ ਜਿਹੜਾ ਹੈ ਮੈਡੀਕਲ ਕੈਂਪ ਲੱਗਾ ਹੋਇਆ, ਕਿਸ਼ਤੀਆਂ ਹੈ, ਹੋਰ ਵੀ ਜਿਹੜੀਆਂ ਸਾਰੀਆਂ ਡਾਕਟਰੀ ਸਹੂਲਤਾਂ ਉਹ ਵੀ ਪਹੁੰਚ ਰਹੀਆਂ, ਤੇ ਉਹਦੇ ਨਾਲ ਸੰਗਤ ਵੱਲੋਂ ਜਿਹੜੀ ਸੇਵਾ ਹੈ ਉਹ ਆਪ ਮੁਹਾਰੇ ਜਿਹੜਾ ਹੈਗਾ ਇਹ ਲੈ ਕੇ ਆਏ ਸੀ। ਧੰਨਵਾਦ ਕਰਦੇ ਹਾਂ ਸਾਰਿਆਂ ਦਾ ਕਿ ਤੁਹਾਡੇ, ਕਿਉਂਕਿ ਪਿਛਲੀ ਵਾਰੀ ਇਹ ਦਸ ਦਸ ਫੁੱਟ ਪਾਣੀ ਦੇ ਵਿੱਚ ਸੀ ਇਹਨਾਂ ਦਿਨਾਂ ਦੇ ਵਿੱਚ, ਅਹ ਪਰ ਹੁਣ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਬਚਾਅ ਹੋਇਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਨੂੰ ਦੂਸਰਿਆਂ ਦਾ ਸਾਥ ਦੇਣਾ ਚਾਹੀਦਾ। ਜੇ ਅਸੀਂ ਦੂਸਰੇ ਦੀ ਬਾਂਹ ਫੜਾਂਗੇ ਤੇ ਪਰਮੇਸ਼ਰ ਸਾਡੀ ਬਾਂਹ ਫੜੂਗਾ। ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਤੁਹਾਨੂੰ, ਤੁਹਾਡੀਆਂ ਫਸਲਾਂ ਜਿਹੜੀਆਂ ਹੈ ਖੜੀਆਂ, ਉਹ ਆਪਦੇ ਘਰਾਂ 'ਚ ਰਹੋ। ਜਿਹੜੀ ਮਗਰੋਂ ਅਹ, ਜਿਹੜੀ ਹੈਗੀ ਹੈ, ਜਾ ਕੇ ਆਪਾਂ ਕਿਸੇ ਨੂੰ ਇੱਥੇ ਉੱਥੇ ਥੋੜੇ ਉਹਨਾਂ ਦੇ ਪਸ਼ੂਆਂ ਲਈ ਹੈਲਪ ਕਰ ਦਾਂਗੇ। ਉਹਨਾਂ ਲਈ ਇੱਕ ਆਸਰਾ ਹੈ, ਉਹਨਾਂ ਦੀ ਇੱਕ ਖੁਸ਼ੀ ਹੈ ਕਿ ਸਾਡੇ ਨਾਲ ਆਣ ਕੇ ਖੜੇ। ਪਰ ਉਹਨਾਂ ਨੂੰ ਆਪਾਂ ਜਿਹੜਾ ਜੋ ਆਰਥਿਕ ਨੁਕਸਾਨ ਹੋਇਆ ਜਾਂ ਕੁਛ ਆ, ਉਹਦੇ ਵਿੱਚੋਂ ਤਾਂ ਆਪਾਂ ਕੱਢ ਨਹੀਂ ਸਕਦੇ। ਤੁਸੀਂ ਕਹਿੰਦੇ ਅਮ, ਕੋਈ ਮੁਸੀਬਤ ਵਿੱਚ ਹੋਵੇ, ਉਹਦੇ ਨਾਲ ਖੜਨ ਨਾਲ ਇਹਦੋਂ ਵੱਡਾ ਪੁੰਨ ਨਹੀਂ ਕੋਈ ਹੁੰਦਾ। ਸੋ ਅਹ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣ ਹੱਥੀਂ ਆਪਣਾ ਆਪੇ ਹੀ ਸਵਾਰੀ। ਜੇ ਅਸੀਂ ਇਹ ਜੋ ਸਾਡੀ ਸਮੱਸਿਆ, ਜੋ ਸਾਡੇ ਅਹ, ਚੁਣੌਤੀਆਂ, ਇਹਨਾਂ ਨੂੰ ਅਸੀਂ ਰਲ ਕੇ ਇਕੱਠੇ ਹੋ ਕੇ ਨਜਿੱਠਾਂਗੇ ਤੇ ਬਹੁਤ ਛੇਤੀ ਹੱਲ ਹੋ ਜਾਣਗੇ। ਜੇਕਰ ਅਸੀਂ ਇਹ ਵੀ ਸਰਕਾਰਾਂ ਦੀ ਤੇ ਜਾਂ ਜਾਂ ਉਹ ਵੇਟ ਕਰਦੇ ਰਹੇ ਵੀ ਉੱਤੋਂ ਆਣ ਕੇ ਕੋਈ ਫਰਿਸ਼ਤਾ ਜਿਹੜਾ ਹੈਗਾ ਉਹ ਕਰੂਗਾ, ਉਹ ਸਾਨੂੰ ਆਪ ਅੱਗੇ ਆਉਣਾ ਚਾਹੀਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਜੀ।
ਹਾਂਜੀ, ਵਾਹਿਗੁਰੂ ਜੀ। ਮੈਂ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਗੱਟੀ ਰਾਏਪੁਰ, ਤੇ ਮੇਰੇ ਨਾਲ ਸੰਗਤਾਂ ਪੱਕਾ ਕੋਠਾ, ਕੋਟਲੀ ਕੰਬੋਜ ਤੇ ਗੱਟੀ ਰਾਏਪੁਰ ਤੋਂ ਅਸੀਂ ਸਮੂਹਕ ਤੌਰ ਤੇ ਹੀ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਉਹਨਾਂ ਦੀ ਪ੍ਰੇਰਣਾ ਦੇ ਨਾਲ ਪਸ਼ੂਆਂ ਦਾ ਅਚਾਰ ਤੇ ਪੱਠਿਆਂ ਦੀ ਇੱਕ ਟਰਾਲੀ ਲੈ ਕੇ ਆਏ ਆ ਤੇ ਬਹੁਤ ਹਾਲਾਤ ਖਰਾਬ ਆ ਇੱਥੇ। ਕੱਲ ਅਸੀਂ ਦੇਖਣ ਆਏ ਸੀ ਤੇ ਮਹਾਂਪੁਰਸ਼ਾਂ ਨੇ ਆਰਡਰ ਲਾਇਆ ਸੀ ਵੀ ਕਰੋ ਕੋਈ ਨਾ ਕੋਈ, ਤੇ ਉਹੀ ਅਸੀਂ ਅੱਜ ਲੈ ਕੇ ਆਏ।